ਆ, ਉਹਨਾਂ ਤੇ ਚੋਰੀਆਂ ਦੇ, ਡਕੈਤੀਆਂ ਤੇ ਬਲੈਕਮੇਲਿੰਗ ਦੇ ਪਰਚੇ ਆ। ਪੱਚੀ ਪਰਸੈਂਟ ਇਹੋ ਜਿਹੇ MP ਆ ਭਾਰਤ ਦੀਆਂ ਭਾਰਤ ਦੀ ਲੋਕ ਸਭਾ ਤੇ ਰਾਜ ਸਭਾ 'ਚ ਜਿਨ੍ਹਾਂ ਤੇ ਬਲਾਤਕਾਰ, ਕਤਲ ਤੇ ਇਰਾਦਾ ਕਤਲ ਦੇ ਪਰਚੇ। ਦੇਖੋ, ਸੁਰੱਖਿਆ ਕਿਹਾ ਕਿਹਨੂੰ ਜਾਂਦਾ, ਕੌਣ ਕਿੱਥੇ ਸੁਰੱਖਿਅਤ ਆ, ਇਹਦੀ ਤਾਂ ਅਲੱਗ-ਅਲੱਗ ਪਰਿਭਾਸ਼ਾਵਾਂ ਨੇ। ਇਸ ਦੇਸ਼ ਦੀ ਪਾਰਲੀਮੈਂਟ ਨੂੰ ਕਿਹਾ ਜਾਂਦਾ ਵੀ ਲੋਕ ਚੁਣਦੇ ਆ ਤੇ ਇਹ ਮੁਲਕ ਨੂੰ ਚਲਾਉਂਦੀ ਆ। ਅੱਜ ਇਸ ਮੁਲਕ ਦੀ ਪਾਰਲੀਮੈਂਟ ਦੇ ਪੰਤਾਲੀ ਪਰਸੈਂਟ ਜਿਹੜੇ ਮੈਂਬਰ ਆ, ਉਹਨਾਂ ਤੇ ਚੋਰੀਆਂ ਦੇ, ਡਕੈਤੀਆਂ ਤੇ ਬਲੈਕਮੇਲਿੰਗ ਦੇ ਪਰਚੇ ਆ। ਪੱਚੀ ਪਰਸੈਂਟ ਇਹੋ ਜਿਹੇ MP ਆ ਭਾਰਤ ਦੀਆਂ ਭਾਰਤ ਦੀ ਲੋਕ ਸਭਾ ਤੇ ਰਾਜ ਸਭਾ 'ਚ ਜਿਨ੍ਹਾਂ ਤੇ ਬਲਾਤਕਾਰ, ਕਤਲ ਤੇ ਇਰਾਦਾ ਕਤਲ ਦੇ ਪਰਚੇ। ਭਾਰਤ ਦੀ ਪਾਰਲੀਮੈਂਟ ਚੋਰਾਂ, ਉਚੱਕਿਆਂ, ਗੁੰਡਿਆਂ ਤੇ ਅਪਰਾਧੀਆਂ ਨਾਲ ਭਰੀ ਪਈ ਹੈਗੀ ਆ, ਜਿਨ੍ਹਾਂ ਨੇ ਦੇਸ਼ ਨੂੰ ਚਲਾਉਣਾ ਹਨਾ, ਤੇ ਦੇਸ਼ ਸੁਰੱਖਿਅਤ ਕਿਵੇਂ ਆ? ਪੰਜਾਬ ਦੀਆਂ ਜੇਲ੍ਹਾਂ 'ਚ ਬਹੁਤ ਬੀਐਸਐਫ ਵਾਲੇ ਬੈਠੇ ਇਸ ਕਰਕੇ ਕਿਉਂਕਿ ਬਾਰਡਰ ਤੋਂ ਚਿੱਟਾ ਲੰਘਾ ਰਹੇ ਸੀਗੇ। ਦੇਸ਼ ਸੁਰੱਖਿਅਤ ਕਿਵੇਂ ਆ? ਠੀਕ ਆ। ਇਸ ਮੁਲਕ ਦਾ ਜਿਹੜਾ ਬੰਦਾ ਆਪਣਾ ਜਲ, ਜੰਗਲ, ਜ਼ਮੀਨ ਬਚਾਉਣ ਲਈ ਲੜ ਰਿਹਾ ਹੈਗਾ, ਉਹ ਦੇਸ਼ ਨੂੰ ਸੁਰੱਖਿਅਤ ਰੱਖਣਾ ਚਾਹੁੰਦਾ, ਜਾਂ ਜਿਹੜੇ ਜਲ, ਜੰਗਲ, ਜ਼ਮੀਨ ਦੇਸ਼ ਦਾ ਕਾਰਪੋਰੇਟ ਘਰਾਣਿਆਂ ਨੂੰ ਕੌਡੀਆਂ ਦੇ ਭਾਅ ਦੇਣਾ ਚਾਹੁੰਦੇ ਹੈਗੇ ਆ, ਉਹ ਸੁਰੱਖਿਅਤ ਰੱਖਣਾ ਚਾਹੁੰਦੇ ਹੈਗੇ ਆ? ਆਦੀਵਾਸੀ, ਜਿਹਨੂੰ ਆਪਾਂ ਫਸਟ ਡਵੈਲਰਸ ਕਹਿੰਦੇ, ਮੂਲ ਨਿਵਾਸੀ ਆ ਉਸ ਧਰਤੀ ਦੇ, ਉਹਨਾਂ ਦਾ ਜਲ, ਜੰਗਲ, ਜ਼ਮੀਨ ਉਹਨਾਂ ਦੀ ਆ, ਉਹਨੂੰ ਕੌਡੀਆਂ ਦੇ ਭਾਅ ਭਾਰਤ ਸਰਕਾਰ ਸੁਰੱਖਿਆ ਬਲਾਂ ਦੇ ਆਸਰੇ, ਹਿੰਸਾ ਦੇ ਆਸਰੇ, ਜਮ ਦਮਨ ਦੇ ਆਸਰੇ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੀ ਆ, ਤੇ ਉਹ ਜ਼ਮੀਨ ਆਪਣੀ ਜਲ, ਜੰਗਲ, ਜ਼ਮੀਨ ਨੂੰ ਬਚਾਉਣਾ ਚਾਹੁੰਦੇ ਹੈਗੇ ਆ। ਸੁਰੱਖਿਆ ਕਰ ਕੌਣ ਰਿਹਾ ਤੇ ਫਿਰ ਸੁਰੱਖਿਆ ਨੂੰ ਖਤਰਾ ਕਿਸ ਗੱਲ ਦਾ? ਇਸ ਕਰਕੇ ਜਿਹੜਾ ਇਹ ਅਸਲ ਦੇ ਵਿੱਚ ਕੀ ਆ ਕਿ ਇਸ ਮੁਲਕ ਦੇ ਵਿੱਚ ਕੋਈ ਵੀ ਬੰਦਾ ਜਿਹੜਾ ਇਸ ਮੁਲਕ ਨੂੰ ਕਾਰਪੋਰੇਟ ਘਰਾਣਿਆਂ, ਸਾਮਰਾਜੀਆਂ ਦੇ ਹੱਥੀਂ ਕੌਡੀਆਂ ਭਾਅ ਵਿਕਣ ਦਾ ਵਿਰੋਧ ਕਰਦਾ, ਉਹ ਸਾਰੇ ਇਸ ਮੁਲਕ ਦੇ ਰਾਜ ਪ੍ਰਬੰਧ ਵਾਸਤੇ ਖਤਰਾ ਦਿਸਦਾ। ਇਸੇ ਕਰਕੇ ਕਾਮਰੇਡ ਹਿੜਮਾ ਤੇ ਹੋਰ ਜਿਹੜੇ ਆਗੂ, ਲੋਕਾਂ ਦੇ ਆਗੂ ਜਿਹੜੇ ਜਲ, ਜੰਗਲ, ਜ਼ਮੀਨ ਬਚਾਉਣ ਲਈ ਲੜ ਰਹੇ ਸੀ, ਉਹਨਾਂ ਦੇ ਝੂਠੇ ਪੁਲਿਸ ਮੁਕਾਬਲੇ ਸਰਕਾਰ ਜਿਹੜੀ ਹੈਗੀ ਆ ਬਣਾ ਰਹੀ ਆ, ਜਿਹੜੀ ਕਿ ਸਰਕਾਰ ਦੀ ਬਿਲਕੁਲ ਨੰਗੀ ਚਿੱਟੀ ਬੁਰਸ਼ਾਗਰਦੀ ਆ। ਜੇ ਸਰਕਾਰ ਇਹ ਕਹਿੰਦੀ ਕਿ ਉਹਨਾਂ ਦੇ ਖਿਲਾਫ ਕੋਈ ਹਥਿਆਰ ਚੱਕ ਕੇ ਲੜ ਰਿਹਾ, ਅਸੀਂ ਵੀ ਅੱਗੋਂ ਹਥਿਆਰ ਚਲਾਉਣੇ ਆ, ਇਹ ਠੀਕ ਆ, ਪਰ ਉਹ ਤਾਂ ਮੁਕਾਬਲਾ ਨਹੀਂ ਸੀ ਨਾ। ਤੁਸੀਂ ਤਾਂ ਕਹਿੰਦੇ ਕਿ ਸਾਡੇ ਕਾਨੂੰਨ ਦਾ ਰਾਜ ਆ, ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਆ, ਤੁਸੀਂ ਗ੍ਰਿਫਤਾਰ ਕਰਕੇ ਬੰਦੇ ਦਾ ਨੂੰ ਮਾਰਦੇ ਹੋ, ਇਹ ਤਾਂ ਐਕਸਟਰਾ ਜੁਡੀਸ਼ੀਅਲ ਕਿਲਿੰਗ ਆ ਨਾ, ਗੈਰ ਨਿਆਇਕ ਜਿਹੜੀ, ਮਤਲਬ ਜਿਹੜਾ ਤੁਸੀਂ ਕਹਿੰਦੇ ਕਿ ਕਿਸੇ ਨੂੰ ਮੌਤ ਦੀ ਸਜ਼ਾ ਦੇਣੀ ਕਿਸੇ ਵੀ ਅਪਰਾਧ ਦੇ ਬਦਲੇ, ਤਾਂ ਭਾਰਤ ਦੀ ਅਦਾਲਤ ਦਾ ਅਧਿਕਾਰ ਆ ਨਾ। ਜੇ ਇੱਥੋਂ ਦੇ ਸੁਰੱਖਿਆ ਬਲਾਂ ਨੂੰ ਇਹ ਅਧਿਕਾਰ ਹੈਗੇ ਆ, ਤੇ ਫਿਰ ਇਹ ਡੈਮੋਕ੍ਰੇਸੀ ਦੇ ਨਾਂ ਤੇ ਜਿਹੜੀ ਬੁਰਸ਼ਾਗਰਦੀ ਚੱਲ ਰਹੀ ਆ, ਤੇ ਹਰ ਇਨਸਾਫ ਪਸੰਦ ਬੰਦੇ ਦਾ ਉਹਦਾ ਵਿਰੋਧ ਕਰਨਾ ਸਾਡਾ ਅਧਿਕਾਰ ਆ। ਕਾਮਰੇਡ ਹਿੜਮਾ ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਗਿਆ, ਇਸ ਬੁਰਸ਼ਾਗਰਦੀ ਦਾ ਵਿਰੋਧ ਕਰਨ ਵਾਸਤੇ ਅਸੀਂ ਅੱਜ ਵਿਰੋਧ ਪ੍ਰਦਰਸ਼ਨ ਕਰ ਰਹੇ ਹੈਗੇ।
ਅੱਛਾ ਬਾਈ, ਪਿਛਲੇ ਸਮੇਂ ਦੇ ਦੌਰਾਨ ਆ ਜਿਹੜੀਆਂ ਕਾਫੀ ਸਾਰੀਆਂ ਖਬਰਾਂ ਜਿਹੜੀਆਂ ਮਾਓਇਸਟਾਂ ਨੂੰ ਇਹ ਕਿਹਾ ਗਿਆ ਹੈਗਾ ਕਿ ਉਹਨਾਂ ਵੱਲੋਂ ਵੱਡੇ ਪੱਧਰ ਦੇ ਉੱਤੇ ਜਦੋਂ ਆਤਮ ਸਮਰਪਣ ਕੀਤਾ ਗਿਆ ਹੈਗਾ ਤੇ ਕਹਿੰਦੇ ਸੀ ਕਿ ਵੀ ਮੂਵਮੈਂਟ ਆ ਜਿਹੜੀ ਇਹ ਖਤਮ ਹੋ ਜਾਊਗੀ। ਕੀ ਲੱਗਦਾ ਹੈਗਾ ਕਿ ਉਹ ਮੂਵਮੈਂਟ ਆ ਜਿਹੜੀ ਇਸੇ ਨਾਲ ਹੀ ਜੁੜਿਆ ਹੋਇਆ ਸਵਾਲ ਆ, ਕੀ ਲੱਗਦਾ ਹੈਗਾ ਇਸ ਤਰੀਕੇ ਨਾਲ ਮੂਵਮੈਂਟ ਆ ਜਿਹੜੀ ਉਹ ਖਤਮ ਹੋ ਗਈ ਹੈਗੀ ਉੱਥੋਂ ਫਿਰ?
ਦੇਖੋ, ਕਿਸੇ ਵੀ ਮੂਵਮੈਂਟ ਨਾਲ ਸਾਡੇ ਵਖਰੇਵੇ ਮਤਭੇਦ ਹੋ ਸਕਦੇ ਆ, ਪਰ ਇੱਕ ਗੱਲ ਬਹੁਤ ਸਪਸ਼ਟ ਆ ਕਿ ਉਹ ਚਾਹੁੰਦੇ ਕੀ ਹੈ?
ਹੂੰ ਜੀ
ਚਾਹੁੰਦੇ ਤਾਂ ਇਸ ਸਮਾਜ ਨੂੰ ਬਰਾਬਰੀ ਵਾਲਾ ਕਾਣੀ ਵੰਡ ਖਤਮ ਕਰਨਾ ਚਾਹੁੰਦੇ ਆ ਨਾ।
ਜੀ
ਕਿ ਇੱਥੇ ਕਰੋੜਾਂ ਕਿਸਾਨਾਂ ਨੂੰ ਭੁੱਖਮਰੀ ਦੀ ਹਾਲਤ 'ਚ ਰੱਖ ਕੇ, ਕਰੋੜਾਂ ਮਜ਼ਦੂਰਾਂ ਨੂੰ ਭੁੱਖਮਰੀ ਦੀ ਹਾਲਤ 'ਚ ਰੱਖ ਕੇ, ਜਵਾਨੀ ਨੂੰ ਬੇਰੁਜ਼ਗਾਰ ਕਰਕੇ, ਸਿੱਖਿਆ ਆਮ ਲੋਕਾਂ ਤੋਂ ਖੋਹ ਕੇ, ਜਾਤ ਦੇ ਨਾਂ ਤੇ ਦਮਨ ਕਰਕੇ, ਧਰਮ ਦੇ ਨਾਂ ਤੇ ਦਮਨ ਕਰਕੇ, ਕੀ ਤੁਸੀਂ ਇਸੇ ਸਮਾਜ ਨੂੰ ਇਸੇ ਤਰ੍ਹਾਂ ਇੱਥੇ ਬਣਾਈ ਰੱਖੋਗੇ?
ਹੂੰ
ਇਹਦੇ ਖਿਲਾਫ ਵਿਰੋਧ ਤਾਂ ਉੱਠੇਗਾ ਨਾ, ਤੇ ਉਹ ਲਗਾਤਾਰ ਵਿਰੋਧ ਜਿਹੜੇ ਹੈਗੇ ਉੱਠ ਰਹੇ ਹੈਗੇ ਆ।
ਜੀ।
ਇਹ ਕਈ ਵਾਰੀ ਇਹ ਵੀ ਦਾਅਵਾ ਕਰਦੇ ਆ ਕਿ ਜਿਹੜਾ ਵਿਕਾਸ ਆ ਨਾ, ਵਿਕਾਸ ਦੇ ਵਿਰੋਧੀ, ਅਸੀਂ ਵਿਕਾਸ ਕਰਨਾ ਚਾਹੁੰਦੇ ਆ। ਦੋ ਹਜ਼ਾਰ ਚੌਦਾਂ ਚ ਨਰਿੰਦਰ ਮੋਦੀ ਨੇ ਸੱਤਾ ਸਾਂਭੀ, ਇਸ ਮੁਲਕ ਦੀ ਕੁੱਲ ਦੌਲਤ ਜਿਹੜੀ ਸੀ ਉਹ ਉੱਪਰਲੇ ਦਸ ਪਰਸੈਂਟ ਲੋਕਾਂ ਕੋਲੇ ਉਹਦਾ ਤਰਵੰਜਾ ਪਰਸੈਂਟ ਸੀਗਾ, ਤੇ ਦੋ ਹਜ਼ਾਰ ਚੌਵੀ ਤੱਕ ਦਸ ਸਾਲਾਂ 'ਚ ਇੰਨੀ ਵਿਕਾਸ ਦੀ ਹਨੇਰੀ ਆਈ, ਉੱਪਰਲੇ ਦਸ ਪਰਸੈਂਟ ਕੋਲੇ ਜਿਹੜੀ ਤਰਵੰਜਾ ਪਰਸੈਂਟ ਧਨ ਦੌਲਤ ਸੀ ਉਹ ਵੱਧ ਕੇ ਚੁਹੱਤਰ ਹੋ ਗਈ, ਤੇ ਹੇਠਲੇ ਨੱਬੇ ਕੋਲੇ ਜਿਹੜੀ ਸੰਤਾਲੀ ਪਰਸੈਂਟ ਸੀ ਉਹ ਘਟ ਕੇ ਸਤਾਈ ਰਹਿ ਗਈ।
ਹੂੰ ਹੂੰ ਜੀ
ਇਹ ਇਹਨਾਂ ਦਾ ਵਿਕਾਸ। ਤੇ ਤੁਸੀਂ ਇੱਥੇ ਇਹਨਾਂ ਲੋਕਾਂ ਦੀ ਜ਼ਿੰਦਗੀ ਦੀਆਂ ਸਹੂਲਤਾਂ ਖੋਵੋ, ਦਮਨ ਕਰੋ ਤੇ ਆਵਾਜ਼ ਨਾ ਉੱਠੇ, ਇਹ ਤਾਂ ਕੁਦਰਤ ਦਾ ਨਿਜ਼ਮ ਆ ਨਾ।
ਜੀ
ਜੋ ਆਮ ਵੀ ਦੇਖਦੇ ਕਿ ਸਪਰਿੰਗ ਨੂੰ ਦਬਾਉਂਗੇ ਉਛਲੇਗਾ ਉਹ, ਠੀਕ ਆ।
ਹੂੰ
ਜਿੱਥੇ ਜ਼ਬਰ ਹੋਏਗਾ ਉੱਥੇ ਟੱਕਰ ਵਾਪਰੇਗੀ ਹੀ ਵਾਪਰੇਗੀ, ਉਹਦੀਆਂ ਫਾਰਮ ਅਲੱਗ-ਅਲੱਗ ਜਿਹੜੀਆਂ ਨੇ ਉਹ ਹੋ ਸਕਦੀਆਂ ਨੇ।
ਅੱਛਾ ਬਾਈ, ਜਦੋਂ ਨਾ ਮੰਨ ਲਾ ਵੀ ਪੰਜਾਬ ਦੇ ਵਿੱਚ ਖੱਬੇ ਪੱਖੀ ਧਿਰਾਂ ਵੱਲੋਂ ਜਦੋਂ ਵੀ ਪ੍ਰੋਗਰਾਮ ਹੁੰਦੇ ਹੈਗੇ, ਖਾਸ ਤੌਰ ਦੇ ਉੱਤੇ ਜੋ ਉਧਰ ਆਦੀਵਾਸੀ ਲੋਕ ਹੈਗੇ ਉਹਨਾਂ ਦੇ ਹੱਕ ਦੇ ਵਿੱਚ ਪ੍ਰੋਗਰਾਮ ਹੁੰਦੇ ਆ, ਤਾਂ ਅਕਸਰ ਕੁਝ ਧਿਰਾਂ ਵੱਲੋਂ ਇਹ ਗੱਲ ਪ੍ਰਚਾਰੀ ਜਾਂਦੀ ਹੈਗੀ ਕਿ ਜਦੋਂ ਪੰਜਾਬ ਦੇ ਸਿੱਖਾਂ ਦੇ ਨਾਲ ਕੋਈ ਉਸ ਤਰ੍ਹਾਂ ਦੀ ਵਧੀਕੀ ਹੁੰਦੀ ਆ ਤਾਂ ਉਦੋਂ ਖੱਬੇ ਪੱਖੀ ਧਿਰਾਂ ਜਿਹੜੀਆਂ ਉਹ ਸਾਇਲੈਂਟ ਹੋ ਜਾਂਦੀਆਂ, ਤੇ ਜਦੋਂ ਮੰਨ ਲਾ ਵੀ ਉਧਰੋਂ ਹਥਿਆਰਬੰਦ ਬਗਾਵਤ ਵੀ ਹੁੰਦੀ ਆ ਉਦੋਂ ਕਹਿੰਦੇ ਹੈਗੇ ਆ ਵੀ ਇਹ ਰੋਸ ਪ੍ਰਦਰਸ਼ਨ ਕਰਦੇ ਹੈਗੇ ਆ।
ਇਸ ਮੁਲਕ ਦੇ ਵਿੱਚ ਕਿਤੇ ਵੀ ਕੋਈ ਧੱਕਾ ਹੋਇਆ, ਅਸੀਂ ਜੇ ਤਾਂ ਸਾਡੇ ਸਾਹਮਣੇ ਹੋਇਆ ਅਸੀਂ ਮੈਦਾਨ 'ਚ ਲੜਦੇ ਹਾਂ, ਜੇ ਕਿਤੇ ਦੂਰ ਹੋਇਆ, ਕਿਤੇ ਵੀ ਦੁਨੀਆ ਦੇ ਖਿੱਤੇ 'ਚ ਧੱਕਾ ਹੋਇਆ, ਤਾਂ ਅਸੀਂ ਉਹਦੇ ਖਿਲਾਫ ਆਪਣਾ ਜਿਹੜਾ ਹਾਅ ਦਾ ਨਾਰਾ, ਆਪਣੀ ਜਿਹੜੀ ਸੋਲੀਡੈਰਿਟੀ ਆ ਉਹ ਪ੍ਰਗਟ ਕਰਦੇ ਹੀ ਕਰਦੇ ਹਾਂ।
ਹੂੰ ਹੂੰ ਹੂੰ
ਕੋਈ ਸਾਨੂੰ ਕੋਈ ਮੁੱਦਾ ਗਿਣਾ ਦੇ ਕਿ ਇਸ ਮੁੱਦੇ ਤੇ ਤੁਸੀਂ ਨਹੀਂ ਬੋਲੇਗੇ, ਮਤਲਬ ਹਰ ਗੱਲ ਤੇ ਪੰਚ
ਹੂੰ ਨਹੀਂ, ਵਿੱਚ ਦੀ ਸੌਰੀ ਤੁਹਾਨੂੰ ਇੰਟਰਰਪਟ ਕਰ ਰਿਹਾ ਹੈਗਾ, ਕਹਿੰਦੇ ਵੀ ਜੋ ਸਿੱਖ ਕੈਦੀ ਹੈਗੇ ਉਹਨਾਂ ਬਾਰੇ ਨਹੀਂ ਬੋਲ ਰਹੇ ਹੈਗੇ, ਹੋਰ ਬਹੁਤ ਸਾਰੇ ਸਿੱਖਾਂ ਦੇ ਮਾਮਲੇ ਹੈਗੇ ਉਹਨਾਂ ਬਾਰੇ ਨਹੀਂ ਬੋਲ ਰਹੇ ਹੈਗੇ।
ਅਸੀਂ ਜਿੰਨੇ ਵੀ ਸਿੱਖ ਕੈਦੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਅਸੀਂ ਲਗਾਤਾਰ ਉਹਨਾਂ ਦੀ ਰਿਹਾਈ ਲਈ ਮੰਗ ਕਰ ਰਹੇ ਹਾਂ।
ਹੂੰ
ਪਿਛਲੇ ਦਿਨੀ ਕੌਮੀ ਇਨਸਾਫ ਮੋਰਚੇ ਦਾ ਵੱਡਾ ਪ੍ਰੋਗਰਾਮ ਸੀ ਸ਼ੰਭੂ ਬਾਰਡਰ ਤੇ, ਅਸੀਂ ਵੱਡੀ ਗਿਣਤੀ 'ਚ ਉੱਥੇ ਗਏ। ਲਗਭਗ ਤਿੰਨ ਸਾਲ ਤੋਂ ਮੋਰਚਾ ਲੱਗਾ ਹੋਇਆ ਸੀ, ਪਹਿਲੇ ਦਿਨ ਤੋਂ ਉਸ ਮੋਰਚੇ 'ਤੇ ਸ਼ਾਮਲ ਹਾਂ ਮੈਂ। ਈਵਨ ਕਿ ਬਲਰਾਜ ਆਪਣੇ ਵਿਦਿਆਰਥੀ ਦਿਨਾਂ, ਜਦੋਂ ਮੈਂ ਪੰਜਾਬ ਸਟੂਡੈਂਟਸ ਯੂਨੀਅਨ 'ਚ ਕੰਮ ਕਰਦਾ ਸੀ, ਅਸੀਂ ਉਹਨਾਂ ਦਿਨਾਂ ਜਦੋਂ ਚੁਰਾਸੀ 'ਚ ਸਿੱਖ ਕਤਲੇਆਮ ਹੋਇਆ, ਹਰ ਸਾਲ ਨਵੰਬਰ 'ਚ ਅਸੀਂ ਜਿਹੜੇ ਹੈਗੇ ਆ ਉਹ ਪ੍ਰਦਰਸ਼ਨ ਕਰਦੇ ਹੈਗੇ ਆ।
ਹੂੰ
ਜਿੰਨੇ ਲੋਕ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀ ਆ, ਲਗਾਤਾਰ ਉਹਨਾਂ ਦੀ ਰਿਹਾਈ ਦੀ ਗੱਲ ਕਰ ਰਹੇ ਹੈਗੇ ਆ।
ਕਹਿਣ ਵਾਲਾ ਕਿਉਂ ਕਹਿ ਰਿਹਾ ਹੈਗਾ, ਇਹ ਤਾਂ ਹੁਣ ਉਹ ਜਾਂ ਤਾਂ ਕੁਫਰ ਤੋਲ ਰਿਹਾ, ਜਾਂ ਉਹਨੂੰ ਸੋਝੀ ਨਹੀਂ, ਜਾਂ ਉਹ ਕਿਸੇ ਖਾਸ ਏਜੰਡੇ ਦੇ ਤਹਿਤ ਲੱਗਾ ਹੋਇਆ।
ਜੀ। ਅੱਛਾ ਬਾਈ ਜੀ, ਕੀ ਲੱਗਦਾ ਹੈਗਾ ਕਿ ਕੀ ਕਾਰਨ ਹੈਗਾ ਕਿ ਇਸ ਤਰੀਕੇ ਦੇ ਨਾਲ ਉਧਰਲੇ ਪਾਸੇ ਆਦੀਵਾਸੀ ਕਬੀਲਿਆਂ ਨੂੰ ਜਿਹੜਾ ਸਪਰੈਸ ਕੀਤਾ ਜਾ ਰਿਹਾ ਹੈਗਾ, ਜੋ ਵੀ ਉਹਨਾਂ ਦੀ ਮੂਵਮੈਂਟ ਦੇ ਵਿੱਚ ਸ਼ਾਮਲ ਹੁੰਦਾ ਹੈਗਾ ਉਹਨਾਂ ਨੂੰ ਇੰਨੇ ਬਰੂਟਲੀ ਤਰੀਕੇ ਦੇ ਨਾਲ ਆ ਜਿਹੜਾ ਉਹ ਟਾਰਗੇਟ ਕੀਤਾ ਜਾ ਰਿਹਾ ਹੈਗਾ? ਸਰਕਾਰ ਅਸਲ ਦੇ ਵਿੱਚ ਚਾਹੁੰਦੀ ਕੀ ਆ, ਏਜੰਡਾ ਕੀ ਆ, ਕਿੰਨਾ ਦਾ ਏਜੰਡਾ ਹੈਗਾ ਉਹ?
ਸਰਕਾਰ ਚਾਹੁੰਦੀ ਆ ਹਿੰਦੂ ਰਾਸ਼ਟਰ, ਤੇ ਹਿੰਦੂ ਇਸ ਮੁਲਕ 'ਚ ਦੋ ਹੀ ਆ, ਅੰਬਾਨੀ ਤੇ ਅਡਾਨੀ।
ਹੂੰ
ਉਹ ਸਾਰਾ ਮੁਲਕ ਦਾ ਜਲ, ਜੰਗਲ, ਜ਼ਮੀਨ ਉਹਨਾਂ ਨੂੰ ਲੁਟਾ ਦੇਣਾ ਚਾਹੁੰਦੀ ਹੈਗੀ ਆ।
ਜੀ।
ਇਸ ਮੁਲਕ ਦੇ ਕਰੋੜਾਂ ਦੁਕਾਨਦਾਰ ਜਿਹੜੀਆਂ ਵੱਡੇ ਮਾਲ ਖੁੱਲ ਰਹੇ ਆ, ਆਨਲਾਈਨ ਸ਼ਾਪਿੰਗ ਹੋ ਰਹੀ ਆ, ਉਹਨਾਂ ਦੀਆਂ ਦੁਕਾਨਾਂ, ਉਹਨਾਂ ਦਾ ਛੋਟਾ ਮੋਟਾ ਵਪਾਰ ਉੱਜੜ ਰਿਹਾ, ਉਹ ਇਹਨਾਂ ਦੀ ਨਜ਼ਰ 'ਚ ਹਿੰਦੂ ਨਹੀਂ ਗੇ।
ਹੂੰ ਜੀ।
ਇਹਨਾਂ ਦੀ ਨਜ਼ਰ 'ਚ ਹਿੰਦੂ ਅੰਬਾਨੀ ਤੇ ਅਡਾਨੀ ਆ। ਇਹਨਾਂ ਦੀ ਨਜ਼ਰ 'ਚ ਜਿਹੜਾ ਇੱਥੋਂ ਦਾ ਕਿਸਾਨ ਆ, ਇੱਥੋਂ ਦਾ ਮਜ਼ਦੂਰ ਆ, ਉਹ ਵੀ ਵਿਕਾਸ ਦਾ ਵਿਰੋਧੀ ਆ।
ਹੂੰ
ਇਹਨਾਂ ਦਾ ਵਿਕਾਸ ਕਿਸਾਨਾਂ ਤੇ ਮਜ਼ਦੂਰਾਂ ਦਾ ਇਦਾਂ ਹੋਣਾ ਜਿੱਧਰ ਅਮਰੀਕਾ ਨਾਲ ਫ੍ਰੀ ਟ੍ਰੇਡ ਐਗਰੀਮੈਂਟ ਹੋ ਗਿਆ, ਬਾਹਰੋਂ ਸਸਤੀ ਕਪਾਹ ਆ ਹੀ ਰਹੀ ਆ, ਕਣਕ, ਦੁੱਧ ਤੇ ਚੌਲ, ਮੱਕੀ ਬਾਹਰੋਂ ਸਸਤੀ ਆਉਣ ਲੱਗੀ, ਇੱਧਰ ਦੀ ਖੇਤੀ ਉੱਜੜ ਗਈ।
ਜੀ। ਜੀ।
ਇਹਨਾਂ ਦਾ ਵਿਕਾਸ ਤਾਂ ਇਹਦੇ 'ਚ ਆ, ਕਿਉਂਕਿ ਇਹ ਜਿਵੇਂ ਜਲ, ਜੰਗਲ, ਜ਼ਮੀਨ ਕਾਰਪੋਰੇਟ ਘਰਾਣੇ ਨੂੰ ਦੇਣਾ ਚਾਹੁੰਦੇ ਆ, ਸਾਮਰਾਜੀਆਂ ਦੇ ਬਿਲਕੁਲ ਥੱਲੇ ਲੱਗ ਕੇ ਚੱਲਦੇ ਹੈਗੇ ਆ। ਇਸ ਕਰਕੇ ਜਿਵੇਂ ਆਦੀਵਾਸੀ ਵਿਰੋਧ ਕਰ ਰਹੇ ਆ, ਸਾ ਜਿਵੇਂ ਪਹਿਲਾਂ ਕਿਸਾਨ ਅੰਦੋਲਨ ਹੋਇਆ, ਕਿਸਾਨਾਂ ਨੂੰ ਫਿਰ ਮੈਦਾਨ 'ਚ ਨਿੱਤਰਨਾ ਹੀ ਪੈਣਾ ਹੈਗਾ।
ਹੂੰ
ਜਿਸ ਤਰ੍ਹਾਂ ਦਾ ਫ੍ਰੀ ਟ੍ਰੇਡ ਐਗਰੀਮੈਂਟ ਦੀ ਗੱਲ ਕਰ ਰਹੇ ਹੈਗੇ ਆ, ਕਿਵੇਂ ਇਹ ਥੱਲੇ ਲੱਗੇ ਹੋਏ ਆ। ਟਰੰਪ ਨੇ ਪੰਜਾਹ ਪਰਸੈਂਟ ਟੈਰਿਫ ਲਾ ਕੇ ਧਮਕੀ ਦਿੱਤੀ ਇਹਨਾਂ ਨੂੰ, ਉਹਦੀ ਧਮਕੀ ਦੇ ਹੇਠ ਦਬਦਿਆਂ ਕਪਾਹ ਨੂੰ ਇਹਨਾਂ ਨੇ ਟੈਰਿਫ ਫ੍ਰੀ ਕੀਤਾ।
ਜੀ। ਹੂੰ
ਇੱਧਰ ਦੇ ਕਰੋੜਾਂ ਕਿਸਾਨਾਂ ਨੂੰ ਜਿਹੜੇ ਨਰਮੇ ਕਪਾਹ ਦੀ ਖੇਤੀ ਕਰਦੇ ਆ, ਉਹਨਾਂ ਨੂੰ ਉਜਾੜਨ ਵਾਲੇ ਪਾਸੇ ਰੱਖਤਾ।
ਹੂੰ
ਨਰਮੇ ਕਪਾਹ ਦੀ ਖੇਤੀ ਜਿਵੇਂ ਆਪਣੇ ਪੰਜਾਬ 'ਚ ਉਜੜੀ ਹੈਗੀ ਆ, ਉਹ ਆਪਾਂ ਨੂੰ ਪਤਾ ਹੀ ਹੈਗਾ, ਠੀਕ ਆ।
ਹੂੰ
ਇਹਨਾਂ ਨੇ ਅਠਾਰਾਂ ਲੱਖ ਬੈਰਲ ਅਕਤੂਬਰ 'ਚ ਹਰ ਰੋਜ਼ ਰੂਸ ਤੋਂ ਤੇਲ ਆਉਂਦਾ ਸੀ, ਨਵੰਬਰ 'ਚ ਆ ਕੇ ਉਹ ਛੇ ਲੱਖ ਬਹੱਤਰ ਹਜ਼ਾਰ ਲੀਟਰ ਰਹਿ ਗਿਆ, ਤੇ ਦਸੰਬਰ 'ਚ ਹਜੇ ਕੋਈ ਆਰਡਰ ਨਹੀਂ ਕੀਤਾ ਇਹਨਾਂ ਨੇ, ਠੀਕ ਆ।
ਹੂੰ ਜੀ।
ਜਿਹੜੇ ਟਰੰਪ ਨੇ ਕਿਹਾ ਸੀ ਹਥਿਆਰ ਸਾਡੇ ਤੋਂ ਖਰੀਦੇ, ਹੁਣ ਇਹ ਲਗਭਗ ਅੱਠ ਸੌ ਦੇ ਕਰੀਬ ਦੇ ਕੋਈ ਡੀਲ ਇਹਨਾਂ ਨੇ ਅਮਰੀਕਾ ਨੂੰ ਹਥਿਆਰਾਂ ਤੋਂ ਕੀਤੀ ਹੈਗੀ ਹੈ।
ਹੂੰ
ਤੋ ਜੇ ਉਹਨਾਂ ਦੇ ਕਹਿਣ ਤੇ ਰੂਸ ਤੋਂ ਤੇਲ ਖਰੀਦਣਾ ਬੰਦ ਕਰ ਰਹੇ ਆ, ਉਹਨਾਂ ਦੇ ਕਹਿਣ ਤੇ ਉਹਨਾਂ ਤੋਂ ਤੇਲ ਖਰੀਦ ਰਹੇ ਹੈਗੇ, ਮਤਲਬ ਹਥਿਆਰ ਉਹਨਾਂ ਤੋਂ ਖਰੀਦ ਰਹੇ ਆ, ਫਿਰ ਉਹਨਾਂ ਦੇ ਕਹਿਣ ਤੇ ਕੱਲ ਨੂੰ ਇਹ ਫ੍ਰੀ ਟ੍ਰੇਡ ਐਗਰੀਮੈਂਟ ਵੀ ਕਰਨਗੇ, ਜਿਹਦੇ ਨਾਲ ਬਾਹਰੋਂ ਸਸਤਾ ਅਨਾਜ ਸਾਰਾ ਕੁਝ ਆਊਗਾ, ਇਧਰ ਦੀ ਕਿਸਾਨੀ ਜਿਹੜੀ ਹੈਗੀ ਆ ਉਹ ਬਰਬਾਦ ਹੋਊਗੀ, ਠੀਕ ਆ।
ਹੂੰ ਹੂੰ
ਤੋ ਇਸ ਕਰਕੇ ਹਰ ਬੰਦਾ ਇਹਨਾਂ ਨੂੰ, ਜੇ ਕੋਈ ਆਦੀਵਾਸੀ ਜੰਗਲਾਂ 'ਚ ਲੜ ਰਿਹਾ ਉਹਨੂੰ ਕਹਤਾ ਇਹਨੇ ਹਥਿਆਰ ਚੱਕੇ ਹੋਏ ਹੈਗੇ ਆ, ਜੇ ਕੋਈ ਇੱਧਰ ਕੋਈ ਕਿਸਾਨ ਆਗੂ, ਮਜ਼ਦੂਰ ਆਗੂ, ਵਿਦਿਆਰਥੀ, ਨੌਜਵਾਨ ਆਗੂ ਆ, ਈਵਨ ਕਿ ਯੂਨੀਵਰਸਿਟੀ ਦਾ ਕੋਈ ਪ੍ਰੋਫੈਸਰ ਵੀ ਆ, ਉਹਨਾਂ ਨੂੰ ਅਰਬਨ ਨਕਸਲ ਕਹਿ ਕੇ ਜਿਹੜਾ ਹੈਗਾ ਉਹ ਟਾਰਗੇਟ ਕੀਤਾ ਜਾ ਰਿਹਾ। ਇਹਨਾਂ ਦੇ ਲੀਡਰ ਨੇ ਕਿਹਾ ਸੀ ਵੀ ਸਰਕਾਰੀ ਸਕੂਲਾਂ 'ਚ ਨਕਸਲੀ ਬਣਦੇ ਆ, ਸਰਕਾਰੀ ਸਕੂਲ ਬੰਦ ਕਰ ਦੇਣੇ ਚਾਹੀਦੇ ਆ, ਯੂਨੀਵਰਸਿਟੀ ਕਾਲਜਾਂ ਦੇ ਵਿੱਚ ਨਕਸਲੀ ਨਕਸਲੀ ਬਣਦੇ ਹੈਗੇ ਆ, ਉਹ ਸੰਸਥਾਵਾਂ ਬੰਦ ਕਰ ਦੇਣੀਆਂ ਚਾਹੀਦੀਆਂ ਨੇ, ਉਹਨਾਂ ਬੰਦੇ ਨੂੰ ਕੁਚਲ ਦੇਣਾ ਚਾਹੀਦਾ ਹੈਗਾ।
ਹੂੰ
ਯਾਨੀ ਕਿ ਇਹ ਸਾਰੇ ਮੁਲਕ ਦਾ ਧਨ ਦੌਲਤ ਕੁਛ ਕੁ ਮੁੱਠੀ ਭਰ ਲੋਕਾਂ ਦੇ ਹੱਥਾਂ 'ਚ ਦੇਣਾ ਚਾਹੁੰਦੇ ਆ। ਜਿਹੜਾ ਵਿਰੋਧ ਕਰਦਾ ਹੈਗਾ ਇਸ ਮੁਲਕ ਦਾ ਜਲ ਜੰਗਲ ਬਚਾਉਣ ਦੇ ਲਈ, ਖੇਤੀ ਬਚਾਉਣ ਦੇ ਲਈ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਬਚਾਉਣ ਦੇ ਲਈ, ਉਹ ਇਹਨਾਂ ਨੂੰ ਨਕਸਲੀ ਦਿਖਦਾ ਹੈਗਾ, ਮਾਓਵਾਦੀ ਦਿਖਦਾ ਹੈਗਾ।
ਜੀ। ਅੱਛਾ, ਪਿਛਲੇ ਦਿਨੀ ਵਿਦਿਆਰਥੀ ਆਗੂ ਉਮਰ ਖਾਲਿਦ, ਉਹਨਾਂ ਦੀ ਲਗਾਤਾਰ ਆ ਜਿਹੜੀ ਜ਼ਮਾਨਤ ਆ ਜਿਹੜੀ ਉਹ ਟਾਲੀ ਜਾ ਰਹੀ ਹੈਗੀ ਆ, ਟਾਰਗੇਟ ਕੀਤਾ ਜਾ ਰਿਹਾ। ਤੇ ਪਿਛਲੇ ਦਿਨੀ ਇਹ ਜਿਹੜਾ ਦਿੱਲੀ ਪੁਲਿਸ ਦਾ ਇੱਕ ਬਿਆਨ ਆਉਂਦਾ ਹੈਗਾ, ਉਹਦੇ ਵਿੱਚ ਇਹ ਗੱਲ ਉਹਨਾਂ ਨੇ ਸਪਸ਼ਟ ਤੌਰ ਦੇ ਉੱਤੇ ਆਖੀ ਹੈਗੀ ਆ ਕਿ ਜੋ ਜੰਗਲਾਂ ਦੇ ਵਿੱਚ ਹਥਿਆਰਬੰਦ ਲੋਕ ਹੈਗੇ ਆ ਉਹ ਇੰਨੇ ਖਤਰਨਾਕ ਨਹੀਂਗੇ, ਜਿਹੜੇ ਪੜ੍ਹਿਆ ਲਿਖਿਆ ਤਬਕਾ ਹੈਗਾ ਇਹ ਬਾਹਲਾ ਖਤਰਨਾਕ ਹੈਗਾ। ਕੀ ਲੱਗਦਾ ਹੈਗਾ ਫਿਰ ਸਟੱਡੀ ਆ ਜਿਹੜੀ ਸਾਨੂੰ ਉਹ ਖਤਰਨਾਕ ਬਣਾ ਰਹੀ ਹੈਗੀ ਪੜ੍ਹਾਈ ਫਿਰ?
ਨਹੀਂ, ਉਹ ਕਹਿੰਦੇ ਵੀ ਪੜ੍ਹੋ ਇਸ ਤਰ੍ਹਾਂ ਕਿ ਤੁਸੀਂ ਪੜ੍ਹ ਲਿਖ ਕੇ ਵੀ ਪਸ਼ੂਆਂ ਦਾ, ਗਾਵਾਂ ਦਾ ਹੱਗਿਆ ਮੂਤਿਆ ਖਾਓ।
ਹੂੰ
ਪੜ੍ਹ ਲਿਖ ਕੇ ਤੁਸੀਂ ਅਕਲ ਦੀ ਗੱਲ ਨਾ ਕਰੋ। ਜੇ ਤੁਸੀਂ ਪੜ੍ਹ ਲਿਖ ਕੇ ਅਕਲ ਦੀ ਗੱਲ ਕਰੋਗੇ, ਫਿਰ ਉਹਨਾਂ ਨੂੰ ਪੜ੍ਹਾਈ ਤੋਂ ਖਤਰਾ ਹੈਗਾ।
ਹੂੰ
ਇਸੇ ਕਰਕੇ ਉਹ ਲਗਾਤਾਰ, ਤੁਸੀਂ ਦੇਖੋ, ਨਵੀਂ ਸਿੱਖਿਆ ਨੀਤੀ ਲੈ ਕੇ ਆਈ ਹੈ ਕਿ ਬਿਲਕੁਲ ਭਗਵੇਂ ਰੰਗ ਦੀ ਸਿੱਖਿਆ ਨੀਤੀ ਹੈ, ਠੀਕ ਹੈ, ਜਿਹਦੇ 'ਚ ਮੁਗਲ ਕਾਲ ਕੱਢਤਾ, ਮੁਗਲ ਕਾਲ ਦੇ ਨਾਲ ਸਿੱਖ ਕਾਲ ਆਪਣੇ ਆਪ ਹੀ ਨਿਕਲ ਜਾਣਾ, ਠੀਕ ਹੈ।
ਹੂੰ ਹੂੰ
ਮੁਗਲ ਸ਼ਾਹੀ ਨੂੰ ਜਦੋਂ ਕੱਢਤਾ, ਬੰਦਾ ਬਹਾਦਰ ਦਾ ਇਤਿਹਾਸ ਆਪਣੇ ਆਪ ਹੀ ਨਿਕਲ ਜਾਣਾ ਹੈਗਾ, ਠੀਕ ਹੈ।
ਜੀ,
ਤੋ ਉਹ ਆਪਣੀ ਮਰਜ਼ੀ ਦਾ ਪੜ੍ਹਾਉਣਾ ਚਾਹੁੰਦੇ ਆ, ਮਰਜ਼ੀ ਦੀ ਅਕਲ ਸਾਡੇ ਦਿਮਾਗ 'ਚ ਪਾਉਣਾ ਚਾਹੁੰਦੇ ਹੈਗੇ ਆ, ਜੋ ਆਰ ਐਸ ਐਸ ਭਾਜਪਾ ਚਾਹੁੰਦੀ ਆ। ਜਿਹੜੀ ਪੜ੍ਹਾਈ ਸਾਨੂੰ ਸੋਝੀ ਦੇਵੇ, ਗਲਤ ਨੂੰ ਗਲਤ, ਠੀਕ ਨੂੰ ਠੀਕ ਕਹਿਣਾ ਸਿਖਾਵੇ, ਉਹ ਪੜ੍ਹਾਈ ਉਹ ਬਿਲਕੁਲ ਬਰਦਾਸ਼ਤ ਨਹੀਂ ਕਰਦੇਗੇ। ਜਿਹੜਾ ਠੀਕ ਨੂੰ ਠੀਕ, ਗਲਤ ਨੂੰ ਗਲਤ ਕਹਿੰਦਾ ਹੈਗਾ, ਮੈਂ ਅੱਗੇ ਹੀ ਦੱਸਿਆ ਕਿ ਉਹ ਇਹਨਾਂ ਨੂੰ ਜਿਹੜਾ ਹੈਗਾ ਹਰ ਤਰੀਕੇ ਨਾਲ ਜਿਹੜਾ ਹੈਗਾ ਉਹ ਚੁੱਭਦਾ ਹੈਗਾ।
ਧੰਨਵਾਦ ਬਾਈ।
ਹਾਂ, ਸ਼ੁਕਰੀਆ ਬਾਈ ਜੀ।